ਸਿੱਖਾਂ ਦੇ ਵਿੱਚ ਮਜ਼ਹਬੀ ਤੌਰ ਤੇ ਨਫ਼ਰਤ ਪੈਦਾ ਕਰਨ ਵਾਲੇ ਲੋਕ ਗੁਰੂ ਨਾਨਕ ਦੇਵ ਜੀ ਦੇ ਇਹ ਕੁਝ ਬੋਲਾਂ ਤੋਂ ਸਿੱਖਿਆ ਲੈ ਲੈਣ। ਜਦੋਂ ਕੋਈ ਗੁਰੂ ਨਾਨਕ ਦੇਵ ਜੀ ਤੋਂ ਪੁੱਛਦਾ ਸੀ ਕਿ ਤੁਹਾਡੇ ਨਾਲ ਜੋ ਇਹ ਬਾਲਾ ਤੇ ਮਰਦਾਨਾ ਨੇ, ਇਹ ਤੁਹਾਡੇ ਨੌਕਰ ਨੇ, ਕੀ ਇਹ ਤੁਹਾਡੇ ਚੇਲੇ ਨੇ, ਤੁਹਾਡੇ ਸ਼ਿਸ਼ ਨੇ, ਤੇ ਅੱਗੋਂ ਗੁਰੂ ਨਾਨਕ ਦੇਵ ਜੀ ਦਾ ਕੀ ਜਵਾਬ ਆਉਂਦਾ ਸੀ? ਆਪਾਂ ਸਾਰੇ ਹੀ ਇਸ ਗੱਲ ਨੂੰ ਜਾਣਦੇ ਹਾਂ ਕਿ ਗੁਰੂ ਨਾਨਕ ਦੇਵ ਜੀ ਦੇ ਦੋ ਸਾਥੀ ਸੀ, ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ। ਭਾਈ ਬਾਲਾ ਜੋ ਕਿ ਹਿੰਦੂ ਸੀ ਤੇ ਭਾਈ ਮਰਦਾਨਾ ਜੋ ਕਿ ਮੁਸਲਿਮ ਸੀ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੁਖੋਂ ਰੱਬੀ ਬੋਲ ਨਿਕਲਦੇ, ਗੁਰਬਾਣੀ ਨਿਕਲਦੀ, ਤਾਂ ਭਾਈ ਮਰਦਾਨਾ ਜੀ ਰਬਾਬ ਛੇੜ ਕੇ ਉਹਨਾਂ ਸ਼ਬਦਾਂ ਨੂੰ ਸੰਗੀਤ ਦਿੰਦੇ ਤੇ ਭਾਈ ਬਾਲਾ ਜੀ ਗੁਰੂ ਨਾਨਕ ਦੇਵ ਜੀ ਦੇ ਉੱਤੇ ਚਵਰ ਕਰਦੇ। ਤੇ ਜਦੋਂ ਗੁਰੂ ਨਾਨਕ ਦੇਵ ਜੀ ਤੋਂ ਕੋਈ ਆ ਕੇ ਪੁੱਛਦਾ ਕਿ ਇਹ ਤੁਹਾਡੇ ਨੌਕਰ ਨੇ ਜਾਂ ਇਹ ਤੁਹਾਡੇ ਕੋਈ ਸ਼ਿਸ਼ ਨੇ, ਤਾਂ ਗੁਰੂ ਨਾਨਕ ਦੇਵ ਜੀ ਆਖਦੇ ਨੇ ਕਿ ਇਹ ਮੇਰੇ ਨੌਕਰ ਨਹੀਂ, ਮੇਰੇ ਸ਼ਿਸ਼ਯ ਨਹੀਂ, ਮੇਰੇ ਚੇਲੇ ਨਹੀਂ, ਨਾ ਇਹ ਮੇਰੇ ਮੁਰੀਦ ਨੇ, ਨਾ ਇਹ ਮੇਰੇ ਸੇਵਕ ਨੇ, ਇਹ ਮੇਰੇ ਭਰਾ ਨੇ, ਭਾਈ ਬਾਲਾ ਤੇ ਭਾਈ ਮਰਦਾਨਾ। ਸੋ ਮੈਨੂੰ ਲੱਗਦਾ ਕਿ ਸਾਨੂੰ ਗੁਰੂ ਨਾਨਕ ਦੇਵ ਜੀ ਦੇ ਇਹਨਾਂ ਬੋਲਾਂ ਤੋਂ ਸਮਝਣਾ ਚਾਹੀਦਾ ਹੈ ਕਿ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਹੀ ਭਰਾ ਨੇ।